ਹਾਂਜੀ ਸੱਜਣੋ, ਆਹ ਕਿਸਾਨ ਆਗੂਆਂ ਦਾ ਬੜਾ ਧਿਆਨ ਰੱਖਿਆ ਜੇ ਥੋੜ੍ਹਾ ਜਿਹਾ। ਇਹਨਾਂ ਨੂੰ ਪਿਛਲੇ ਅੰਦੋਲਨ ਦੇ ਵਿੱਚ ਗੱਡੀਆਂ ਮਿਲ ਗਈਆਂ ਸਰਕਾਰ ਵੱਲੋਂ ਤੇ ਇਹ ਤਾਂ ਹੁਣ ਗੱਡੀਆਂ ਤੇ ਝੂਟੇ ਲੈਂਦੇ ਫਿਰਦੇ ਆ, ਤੇ ਜਦੋਂ ਇਹ ਪਿੰਡਾਂ ਦੇ ਵਿੱਚ ਆਉਣਾ ਇਹਨਾਂ ਨੇ ਤੇ ਇਹਨਾਂ ਦਾ ਆਪਾਂ ਸਵਾਗਤ ਕਰਨਾ, ਕਿਉਂਕਿ ਹੁਣ ਡੱਲੇਵਾਲ ਨਾਲ ਗਦਾਰੀ ਕਰ ਰਹੇ ਆ ਕਿਸਾਨਾਂ ਦੇ ਨਾਲ। ਤੇ ਇਹਨਾਂ ਨੂੰ ਗੱਡੀਆਂ ਤਾਂ ਮਿਲੀਆਂ ਹੋਈਆਂ ਤੇ ਇਹਨਾਂ ਦਾ ਆਉਂਦਿਆਂ ਦਾ ਆਪਾਂ ਸਵਾਗਤ ਚੰਗੀ ਤਰ੍ਹਾਂ ਕਰਨਾ, ਛਿੱਤਰ ਪਰੇਡ ਕਰਕੇ। ਇਹਨਾਂ ਦਾ ਵੀ ਧਿਆਨ ਰੱਖਿਆ ਜੇ। ਤੇ ਇਹਦੇ ਨਾਲ ਹੀ ਆਪਣੇ ਬਹੁਤ ਹੀ ਸਤਿਕਾਰਯੋਗ ਆ ਜੋ ਆਪਣੇ ਆਗੂ ਜਗਜੀਤ ਸਿੰਘ ਜੀ ਡੱਲੇਵਾਲ, ਇਹ ਵੀ ਤੁਸੀਂ ਵੇਖ ਰਹੇ ਹੋ ਕਿ ਕਿਵੇਂ ਧਰਨੇ ਤੇ ਬੈਠੇ ਹੋਏ ਆ ਮਰਨ ਵਰਤ ਤੇ, ਤੇ ਆਪਦੀ ਜਾਨ ਨੂੰ ਬਿਲਕੁਲ ਜੋਖਮ ਦੇ ਵਿੱਚ ਪਾਇਆ ਹੋਇਆ ਇਹਨਾਂ ਨੇ। ਤੇ ਇਹਨਾਂ ਦਾ ਪਰਿਵਾਰ, ਲੜਕਾ ਇਹਨਾਂ ਦਾ, ਇਹਨਾਂ ਦਾ ਪੋਤਰਾ, ਉਹ ਵੀ ਉਸ ਧਰਨੇ ਦੇ ਵਿੱਚ ਪਹੁੰਚੇ ਹੋਏ ਆ। ਸੋ ਆਪਾਂ ਨੂੰ ਇਹਨਾਂ ਇਹੋ ਜਿਹੇ ਜਥੇਬੰਦੀਆਂ ਦੇ ਆਗੂ ਚਾਹੀਦੇ ਆ, ਇਹੋ ਜਿਹੇ ਬੰਦੇ ਦੀ ਸਪੋਰਟ ਕਰਨੀ ਚਾਹੀਦੀ ਆ, ਕਿਉਂਕਿ ਇਹ ਜਿਹੜੇ ਵਿਕੇ ਹੋਏ ਬੰਦੇ ਆ ਨਾ, ਇਹਨਾਂ ਨੇ ਤਾਂ ਹੁਣ ਆਪਦੀਆਂ ਜੇਬਾਂ ਭਰੀਆਂ ਹੋਈਆਂ ਪੈਸੇ ਲੈ ਕੇ, ਤੇ ਜਦੋਂ ਜੇਬਾਂ ਭਰੀਆਂ ਹੋਣ ਤੇ ਫਿਰ ਉਹ ਬੰਦਾ ਕਾਣਾ ਹੋ ਜਾਂਦਾ, ਫਿਰ ਉਹ ਬੋਲਦਾ ਨਹੀਂ। ਇਸ ਕਰਕੇ ਉਹ ਹੁਣ ਸਰਕਾਰ ਦੇ ਵਿਰੁੱਧ ਬੋਲਣਗੇ ਨਹੀਂ। ਇਹਨਾਂ ਨੇ ਤਾਂ ਆਪਦੇ ਹੋਟਲ ਬਣਾ ਲਏ ਆ ਤੇ ਆ ਗੱਡੀਆਂ ਇਹਨਾਂ ਨੂੰ ਫੋਰਚੂਨਰ ਮਿਲ ਗਈਆਂ ਤੇ ਇਹ ਲਈ ਫਿਰਦੇ ਆ ਹੁਣ। ਤੇ ਹੁਣ ਇਹ ਆਪਦੀ ਡੱਬ ਡੱਬੀ ਆਡੀ ਵਜਾਉਂਦੇ ਆ, ਕਿਤੇ ਕੋਈ ਦੋਸ਼ ਲਾਉਂਦੇ ਆ ਜਥੇ ਡੱਲੇਵਾਲ ਸਾਹਿਬ ਤੇ, ਕਿਤੇ ਕੋਈ ਲਾਉਂਦੇ ਆ, ਤੇ ਕਸੂਰ ਅਕਸਰ ਅਖੀਰ ਇਹਨਾਂ ਦਾ ਹੀ ਆ। ਇਸ ਕਰਕੇ ਆਪਾਂ ਹੁਣ ਇਹ ਆ ਵੀ ਆਪਾਂ ਡੱਲੇਵਾਲ ਸਾਹਿਬ ਦਾ ਸਾਥ ਦੇਣਾ ਤੇ ਇਹਨਾਂ ਨੂੰ ਆਇਆਂ ਦੀ ਆਇਓ ਭਾਗਿਆ ਜ਼ਰੂਰ ਕਰਾਂਗੇ ਜਦੋਂ ਕਿਤੇ ਪਿੰਡਾਂ ਦੇ ਵਿੱਚ ਆਉਣਗੇ, ਜਾਂ ਜਿਹੜੇ ਇਹਨਾਂ ਦੇ ਨਾਲ ਪਹਿਲਾਂ ਲੋਕ ਜੁੜੇ ਸੀ ਨਾ, ਉਹ ਇਹਨਾਂ ਨੂੰ ਹੁਣ ਇਹ ਸਵਾਲ ਪੁੱਛਣ ਵੀ ਹੁਣ ਤੁਸੀਂ ਦੱਸੋ ਕੀ ਚਾਹੁੰਦੇ ਹੋ, ਤੇ ਤੁਸੀਂ ਹੁਣ ਅੰਦਰ ਵੜ ਕੇ ਬੈਠੇ ਹੋ, ਤੁਸੀਂ ਕੌਮ ਨਾਲ, ਤੁਸੀਂ ਸਿੱਖ ਕਿਸਾਨਾਂ ਦੇ ਨਾਲ ਗਦਾਰੀ ਕਰ ਰਹੇ ਹੋ। ਤੁਸੀਂ ਤਾਂ ਆਪਦੇ ਪੈਸੇ ਲੈ ਕੇ ਹੋਟਲ ਬਣਾ ਲਏ ਤੇ ਤੁਸੀਂ ਤਾਂ ਆਪਦੇ ਕਾਰੋਬਾਰ ਚਲਾ ਲਏ। ਆਹ ਵੇਖ ਲਓ, ਬਾਪੂ ਡੱਲੇਵਾਲ ਸਾਹਿਬ ਆਪਦੀਆਂ ਤਿੰਨ ਪੀੜ੍ਹੀਆਂ ਲੈ ਕੇ ਉੱਥੇ ਬੈਠਾ ਆ, ਦਸ ਬਾਰਾਂ ਸਾਲ ਦਾ ਪੋਤਰਾ ਬਾਪੂ ਦਾ, ਆਹ ਵੇਖੋ ਕਿਵੇਂ ਬਾਪੂ ਦੇ ਨਾਲ ਲੱਗਾ ਬੈਠਾ। ਇਹ ਵੀ ਇੱਕ ਜਜ਼ਬਾ ਬੱਚੇ ਦਾ, ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਇੱਕ ਕਿਸਾਨੀ ਯੋਧਾ ਬਣੂਗਾ, ਇੱਕ ਸੰਘਰਸ਼ ਕਰਨ ਵਾਲਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ ਤਾਂ ਕਿ ਇਹਨਾਂ ਤੱਕ ਪਹੁੰਚ ਸਕੇ।